ਤੇ ਐਸਾ ਮਾ ਜੂਤ ਫੋਲਣਾ ਤੂੰ ਯਾਦ ਰੱਖੇਗਾ ਤੂੰ ਅਸੀਂ ਕਿਸੇ ਸਮਝ ਨਹੀਂ ਮਰਦਾ ਇੱਧਰ ਲੋਟੇ ਪਰ ਤੇ ਚਾਹਣਾ ਜੇ ਤੂੰ ਪਖੰਡ ਬਾਗ ਦੇ ਵਿੱਚ ਬੱਤਰੀ ਐਸੇ ਧੌਣ ਕੁੱਟੂਆਂ ਆ ਬਣਾ ਕਲਾ ਕਰੀਦਾ ਤੂੰ ਲੋਕਾਂ ਨੂੰ ਗਰੀਬ ਲੋਕਾਂ ਨੂੰ ਪਿੱਛੇ ਲਈ ਫਿਰਦਾ ਨੂੰ ਮੈਂ ਥੋੜੀ ਲੈ ਕੇ ਆਇਆ ਤੂੰ ਭੈਣ ਤੱਕ ਰਿਕਾ ਨਾ ਮੇਰੇ ਮਾਤਾ ਦੇ ਕਿਤੇ ਕੋਈ ਆਉਣੀ ਉਮਰ ਤੋਂ ਫੁੱਦੂ ਨਾ ਸਮਝੀਂ ਕੜੀ ਇਸਕੇ ਲੈ ਕੇ ਨਾ ਉਧਰ ਮੈਂ ਉੱਥੋਂ ਦੇ ਨੂੰ ਸਾਆ ਆਪਣਾ ਮਾਤਾ ਦਾ ਮਾਤਾ ਮੇਰੇ ਚੋਂ ਗੰਦ ਛਾ ਲੌਂਡਾ ਤੂੰ ਸਾਆ ਕੋਈ ਨਾ ਬੰਨੇ ਕੋਈ ਨਾ ਬੈਠ ਕੇ ਦੀ ਸਾ ਆਪਣਾ ਤਲਾਕਰੀ ਦਾ ਇੱਥੇ ਡਾਂਗ ਫਿਰ ਮੈਂ ਹੋਰ ਤਦੋਂ ਮੁੜੋ ਮੁੰਡਾ ਸੰਤੋ ਮੁੰਡੇ ਕਰ ਦੇ ਇੱਕ ਮਿੰਟ ਮੁੰਡਾ ਨੂੰ ਫੋਨ ਕਰ ਯਾਰ ਪਾਣੇ ਕਾਣੂ ਮੁੰਡਾ ਨੂੰ ਫੋਨ ਕਰ ਉਹ ਡਾਂਗ ਫਰਾਂਗਾ ਉਹਨੂੰ ਘੁੱਟ ਕੇ ਲਾ ਕੇ ਨਾ ਪਾਣੇ ਇੱਕ ਮਿੰਟ ਖੜਦਾ ਯਾਰ ਪਾਣੇ ਯਾਰ ਖੜਦਾ ਰੱਖ ਮੈਂ ਪਾਣੇ ਦੇ ਰਾਲਾ ਯਾਰ ਇਹ ਡਾਂਗ ਫਰਾਂਗੇ ਯਾਰ ਪਖੰਡ ਬਾਦ ਦੇ ਬਰਦ ਕਰਮਦਾਨ ਨੂੰ ਫੋਨ ਡਾਂਗ ਫਰਾਂਗੇ ਉੱਥੇ ਸਾਡੇ ਨਾਲ 2-400 ਮੁੰਡਾ ਸਾਡੇ ਸਾਰੇ ਮਲਟੀ ਪਾਣੇ ਡਾਂਗ ਦੇਣਾ ਯਾਰ ਉਹ ਦੂਜੇ ਦਿਨ ਕਹਿੰਦਾ ਪਾ ਕੇ ਵੀਡੀਓ ਪਾ ਪਖੰਡ ਬਾਦ ਜਾ ਹੁਣ ਕਰਾਂ ਤੇ ਗਾੜ ਕੁੱਟੂ ਨਾ ਬਾਪਾ ਯਾਰ ਸਾ ਬਣਾ ਕਲਾ ਕਰੀ ਦਾ ਇਹ ਡਾਂਗ ਫਰਾਂਗਾ ਮੁੰਡੇ ਛੋਟੇ ਮਨੇ ਕਰਨ ਲਈ ਆ ਪਾ ਸਾਰਾ ਦਾ ਗਰੀਬਾਂ ਦੇ ਘਰ ਪਵਾ ਦੇ ਹੜਾ ਪਾਨੇ ਇੱਕ ਮਰ ਖੜਾ ਇੱਕ ਮਰ ਖੜ ਜਾ ਉਥੇ ਨਹੀਂ ਗਿਆ ਹੜਾ ਦੇ ਵਿੱਚ ਗਰੀਬਾਂ ਦੇ ਘਟਾਂ ਜਿੱਥੇ ਕਰਨਗੇ ਅਸੀਂ 20 ਕਰਾ ਦਾ ਕੰਮ ਚੱਲੀਣਾ ਮਜ਼ਦੂਰ ਕਰਾਂਗਾ ਤੂੰ ਚੋਦਾ ਬਾਈ ਪੰਜਾਬ ਦੇ ਵਿੱਚ ਬਰਬਾਦੀ ਕਰਨੀ ਤੂੰ ਤੂੰ ਨਿਕਲੇ ਤੇਰੇ ਗਾੜ ਕੋਟ ਨੂੰ ਨਹੀਂ ਮੈਂ ਇਥੋਂ ਚੱਲ ਬਾਈ ਪਾਣ ਤੂੰ ਤੇ ਪਰ ਮੈਂ ਤਾਂ ਗੱਲ ਨੂੰ ਭੈਣ ਚੋਦ ਨੂੰ ਭੈਣ ਭਾਈ ਮਣ ਕੇ ਵੱਡਾ ਭਰਾ ਵਣ ਕੇ ਭੈਣ ਦਾ ਤੀਜੇ ਨੂੰ ਕਹਿੰਦਾ ਭੈਣ ਦਾ ਆਕੇ ਇੰਸਟਾਗ੍ਰਾਮ ਤੇ ਵੀਡੀਓ ਬਾਈ ਬਾਈ ਤੇਰੀ ਮਾਂ ਦੀ ਇਦਰੀ ਦੀ ਭੈਣ ਚੌਧਸਾਲਾ ਕੰਮੀ ਚੁੱਪ ਕਰ ਭਾਣੇ ਗੱਲ ਤਾਂ ਹਲਾ ਤੋ ਉਹ ਜਾ ਜਿਹੜਾ ਤੂੰ ਗੱਲ ਤਾਂ ਹਲਾ ਫਲਾ ਆ ਜਾ ਇੱਥੇ ਬੰਨ ਕੇ 10 ਮਿੰਟਾਂ ਨੂੰ ਪਹਿਲਾ ਪਹਿਲਾ ਮੁੰਡਾ ਖੜੇ ਇੱਥੇ ਡਾਂਗ ਫਰਾਵਾਂਗੇ ਚਲੋ ਅੰਦਰ ਆਓ ਬਾਈ ਸਹੀ ਹੈ ਯਾਰ ਗੰਦ ਵੀ ਇਹਨਾਂ ਨੇ ਕਰ ਬਹੁਤ ਜ਼ਿਆਦਾ ਗੰਦ ਪਾ ਰੇਸ ਬੰਦੇ ਨੇ ਯਾਰਾ ਗੰਦ ਨਹੀਂ ਪਾਇਆ ਸਾਡਾ ਮਜ਼ਦੂਰ ਭਾਈ ਚਾਰਾ ਸਾਡੇ ਮਜ਼ਦੂਰ ਭਾਈ ਇਹਨਾਂ ਨੂੰ ਪਿੱਛੇ ਲਾਉਣਾ ਤੋ ਮੇਰਾ ਮੈਂ ਵੀ ਕਰਾਉਂਦਾ ਤੇਰੀ ਕੰਮ ਕਰਾਈ ਜਾਂਦਾ ਸਾਡੇ ਮਜ਼ਦੂਰ ਭਾਈਚਾਰੇ ਦੇ ਕਿਹਦਾ ਲਾਜ ਕਰਾ ਕੇ ਦੀ ਕੁੜੀ ਦਾ ਵਿਆਹ ਕਰ ਅਮਰੀਕਾ ਦੇ ਉਂਗੂਰਾ ਦੇ ਮੈਂ ਪੈਸੇ ਕਢਾਤੇ ਜਿਹੜਾ ਵੀ ਮੇਰੇ ਕੋਲੇ ਆਉਂਦਾ ਮਜ਼ਦੂਰ ਕੋਈ ਕੱਲ ਨੂੰ ਬੁੱਧਵਾਰ ਆਜੀ ਮੇਰੇ ਕੋਲੇ ਕੱਲ ਨੂੰ ਕਰੇ ਆਈ ਮੇਰੇ ਕੋਲੇ ਦੇਖੀ ਕਿੰਨਾ ਮੇਰਾ ਮਜ਼ਦੂਰ ਭਾਈਚਾਰਾ ਮੇਰੇ ਨਾਲ ਹੋ ਸਾਲਾ ਬਣਾ ਚਲੱਤਰ ਕਰਦਾ ਚਲੱਤਰ ਨਹੀਂ ਕਰਦਾ ਨਹੀਂ ਯਾਰ ਕਿਸੇ ਨੇ ਤੁਸੀਂ ਕਿਸੇ ਨੇ ਕਿਸੇ ਦੇ ਬੱਚੇ ਦਾ ਵਿਆਹ ਕਰੋ ਕਿਦਾ ਲਾਜ ਕਰਵਾਓ ਉਹ ਕਰੋ ਚੰਗਿਆਂ ਲੈ ਕੇ ਗੱਡੀਆਂ ਸਾਲਾ ਇੱਥੇ ਤੁਰਿਆ ਫਿਰਦਾ ਜੇ ਮੈਨੂੰ ਉੱਥੇ ਖੜਾ ਹੋਇਆ ਕਿ ਨਾ ਤੇਰੀ ਤੌਣ ਕੁੱਟ ਕੇ ਲੈ ਜਾਊਂ ਮੈਥੋਂ ਮੈਂ ਆਪਣੇ ਮਜ਼ਦੂਰ ਭਾਈ ਜਰਫਾ ਦਾ ਆਪਣੇ ਸਾਡੇ ਪਿੰਡ ਵਾਲੇ ਆਪਣੇ ਸਿੰਘ ਸਾਧ ਮੁੰਡੇ ਸਿੱਖਾਂ ਮੈਂ ਆਪਣੇ ਸਿੰਧਾਂ ਦੇ ਮੁੰਡੇ ਖਾਦ ਉੱਥੇ ਪਿੰਡੋਂ ਬਣਾ ਫਿਰਦਾ ਨਾਲੇ ਕੁਝ ਹੋਰ ਭਾਈ ਪਾਣੀ ਭਾਈ ਆਹ ਚਲੋ ਬਈ ਉੱਧਰ ਜਾਉਂਦੇ ਆਂ ਪਰ ਨਹੀਂ ਬਾਈ ਤੂੰ ਪਾਣੀ ਲੈ ਆ ਬਾਈ ਨੂੰ ਯਾਰ ਪਾਣੀ ਲੈ ਕੇ ਦਿੰਦਾ ਯਾਰ ਮਾਤਾ ਨੂੰ ਬਦਨਾਮ ਕਰਕੇ ਧਰਤਾ ਮਾਤਾ ਐਨੀ ਪਵਿੱਤਰ ਮਾਤਾ ਯਾਰ ਐਨੀ ਮਾਤਾ ਨੂੰ ਪਵਿੱਤਰ ਨੂੰ ਇਹਨੇ ਬਦਨਾਮ ਕਰਕੇ ਧਰਤਾ ਪਵਿੱਤਰ ਮਾਤਾ ਨੂੰ ਬਦਨਾਮ ਨਹੀਂ ਕਰਤਾ ਮਾਤਾ ਛੇਰਾਂ ਵਾਲੀ ਮਾਤਾ ਹੋਵੇ ਕਾਲੀ ਮਾਤਾ ਹੋਵੇ ਇਹਨੇ ਉਹਨਾਂ ਲੋਕਾਂ ਨੂੰ ਪੂਜਦੇ ਨੇ ਇਹ ਕਹਿੰਦਾ ਮੇਰੇ ਚ ਆ ਗਈ ਹਾਂਜੀ ਹਾਂ ਖਾ ਕੇ ਨਸ਼ਾ ਪੀ ਕੇ ਦਾਰੂ ਕਹਿੰਦਾ ਮੇਰੇ ਚ ਮਾਤਾ ਆ ਗਈ ਮਾਤਾ ਇਹਦੇ ਦਾਰੂ ਪੀਣਾ ਚਾਹੂਗੀ ਮਾਤਾ ਚੂੜੀਆਂ ਪਾ ਕੇ ਮਤਨ ਨੂੰ ਬਦਨਾਮ ਨਹੀਂ ਕਰਤਾ ਯਾਰ ਅਸੀਂ ਮਤਨ ਨੂੰ ਮੰਨਦੇ ਆਂ ਅਸੀਂ ਸਾਰੇ ਪਰ ਮਾਨ ਸਤਿਕਾਰ ਕਰਦੇ ਆਂ ਇੱਥੇ ਕਰ ਜਾ ਕੇ ਨਹੀਂ ਖੜੇ ਅਸੀਂ ਅਸੀਂ ਸਿਰਫ ਆਪਣੇ ਇਸ ਦੇ ਵਿੱਚ ਗਰੀਬੀ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣਾ ਚਾਹੁੰਦੇ ਆਂ ਸਾਡੇ ਬੱਚੇ ਕਿਵੇਂ ਪੜਨ ਕਿਵੇਂ ਲਿਖਣ ਕਿੱਥੇ ਤੱਕ ਦੁਨੀਆ ਪਹੁੰਚ ਗਈ ਸਾਡੇ ਬੱਚਿਆਂ ਨੂੰ ਇਸ ਸਿਸਟਮ ਚ ਲਾਇਆ ਹੋਇਆ ਇਹ ਜਿਹੜੇ ਇਹਨਾਂ ਨੂੰ ਸਹ ਕਿੰਨਾਂ ਦੀ ਹੈ ਰਾਜਨੀਤਿਕ ਲੀਡਰਾਂ ਲੋਕਾਂ ਦੀ ਸਹ ਹੈ ਇਹਨਾਂ ਨੂੰ ਤੁਹਾਨੂੰ ਉਹਦੇ ਵਿੱਚ ਪਸਾ ਲੈਂਦੇ ਨੇਗੇ ਸਾਡੇ ਬੱਚੇ ਪੜਨ ਲਿਖਣ ਸਾਡੀ ਅੱਗੇ ਪਹੁੰਚਣ ਸਾਡੇ ਬੱਚੇ ਮੈਂ ਹਰ ਇੱਕ ਪੱਖੋਂ ਦੀ ਗਰੀਬੀ ਦੇਖੀ ਸਾਡੇ ਤਿੰਨ ਚਾਰ ਕਿੱਲੇ ਜ਼ਮੀਨ ਦੇ ਸੀਗੇ ਮੈਂ ਹਰ ਮੇਰੀਆਂ ਭੈਣਾਂ ਮੇਰੀ ਮਾਂ ਕੈਂਸਰ ਨਾਲ ਮਰ ਗਈ ਸਾਰਾ ਕੁਝ ਹੋ ਗਿਆ ਪਰ ਮੈਂ ਸਾਰੀ ਗਰੀਬੀ ਹਟਾ ਕੇ ਇੱਥੇ ਆਉਂਦੇ ਭਰਾਵਾਂ ਦੀ ਮੈਂ ਬਾਹ ਫੜ ਰਿਆ ਵੀ ਨਹੀਂ ਯਾਰ ਬਹੁਤ ਵਧੀਆ ਕੰਮ ਕਰਦਾ ਸੀ ਤੇਰੀਆਂ ਮੈਨੂੰ ਮਾਂ ਦੀ ਮੈਂ ਆਪਣੀ ਮੈਨੂੰ ਆਪਣੀ ਮਰੀ ਹੋਈ ਮਾਂ ਦੀ ਸੌਂ ਮੈਂ ਹਰ ਇੱਕ ਮਜ਼ਦੂਰਾਂ ਨੇ ਪੈਸੇ ਦਵਾਓ ਕਰ ਬਹੁਤ ਕਰਦਾ ਹਨਾ ਅਸੀਂ ਤੈਨੂੰ ਗਾਹਕ ਨਹੀਂ ਕਹਿੰਦੇ ਪਰ ਤੂੰ ਮੇਰਾ ਭਰਾ ਹੈਗਾ ਮੈਂ ਤੈਨੂੰ ਅੱਜ ਮਿਲਣੀ ਮੈਂ ਤੇਰੇ ਨਾਲ 2 ਮਿੰਟ ਗੱਲ ਕਰ ਮੇਰੇ ਨਾਲ ਘਰੇ ਆ ਕੇ ਬੁੱਧਪੁਰ ਨੂੰ ਜਿੰਨੇ ਮਰਜ਼ੀ ਗੱਲ ਕਰ ਲੈ ਹੁਣ ਸਾਡੀ ਸਾਡੇ ਫੰਡੋ ਸਾਡਾ ਮਜ਼ਦੂਰ ਭਾਈ ਜਰਦੀ ਕੁੜੀ ਦਾ ਪਿਆ ਮੈਂ ਉਥੇ ਇੱਥੇ ਇੰਨੇ ਇੰਨਾ ਮੈਂ ਇੱਥੇ ਕੀ ਕਰਨਾ ਆਇਆ ਸੀਗਾ ਮੈਂ ਥੋੜੇ ਕੰਮ ਨੂੰ ਕੀ ਪਤਾ ਛੋਟਾ ਇੰਨਾ ਥੱਪਾ ਪਰਚਾ ਦੇ ਕੇ ਸਾਰਾ ਰਿਕਾਰਡ ਦੇ ਕੇ ਬਈ ਇੰਨੇ ਪਰਚੇ ਮੇਰੇ ਤੇ ਕਿੱਥੇ ਹੋ ਨੇ ਏਅਰਪੋਰਟ ਤੋਂ ਉੱtre ਆਉਣ ਸਾਥ ਮੇਰਾ ਪਾਸਪੋਰਟ ਰੱਖ ਲਿਆ ਆ ਕਾਰਡ ਮੇਰੀ ਵੈਸਟ ਪਾਲੀ ਪੂਰਾ ਜੋੜ ਪਹੁੰਚਣ ਤੋਂ ਬਾਅਦ ਤੁਸੀਂ ਮੇਰੇ ਕੋਲ ਤੁਸੀਂ ਆਪਾਂ ਇੱਥੇ ਨੂੰ ਬਹਿ ਕੇ ਗੱਲ ਹੋ ਜੇ ਵੀ ਤੁਸੀਂ ਤੁਹਾਡੇ ਹੱਥ ਸੱਚੋਂ ਨਿਕਲ ਗਿਆ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਣਾ ਵੀ ਤੁਸੀਂ ਇੱਥੋਂ ਵਧੀਆ ਰਹੋਗੇ ਜੇ ਕੱਲ ਜਾਓ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹਣਾ ਵੀ ਹੱਥ ਬੰਨ੍ਹ ਕੇ ਬੈਠ ਦਾ 2 ਮਿੰਟ ਗੱਲ ਸੁਣ ਲਓ ਤੁਸੀਂ ਮੇਰੇ ਸਾਰੇ ਜਾਣੇ ਮੇਰੀ ਮੈਂ ਗੱਲ ਸ਼ੁਰੂ ਕਰਨ ਲੱਗਦਾ ਵੀ ਸਾਰੇ ਜਾਣੇ ਮੇਰੇ ਪੰਜਾਬ ਦੇ ਜਾਏ ਹਾਂ ਧਿਆਨ ਨਾਲ ਗੱਲ ਸੁਣ ਲੈ ਇਧਰ ਮਾਤਾ ਤੁਸੀਂ ਵੀ ਇਧਰ ਆਓ ਗੱਲ ਸੁਣ ਲੈ ਇਧਰ ਧਿਆਨ ਨਾਲ ਓਰੇ ਆ ਤੂੰ ਵੀ ਬਾਬਾ ਬਣਿਆ ਹੋਇਆ ਓਰੇ ਆ ਉਹ ਵੀ ਬਣਿਆ ਓਰੇ ਆ ਓਰੇ ਗੱਲ ਸੁਣ ਮੇਰੀ ਇਧਰ ਪਹਿਲਾਂ ਮੇਰੀ ਇੱਥੇ ਧਿਆਨ ਨਾਲ ਗੱਲ ਸੁਣ ਇੱਕ ਮਿੰਟ ਖੜ ਇਧਰ ਆ ਇਧਰ ਆ ਜਾ ਇੱਥੇ ਸੁਣ ਤੁਸੀਂ ਮੇਰੇ ਸਾਰੇ ਜਾਣੇ ਆਪਣੇ ਪੰਜਾਬ ਦੇ ਜਾਣੋਂ ਧਿਆਨ ਆ ਬੰਦ ਕਰ ਲੈ ਕਾਕਾ ਗੱਡੀ 2 ਮਿੰਟ ਬੰਦ ਕਰ ਲੈ ਮੈਂ ਆਪਣੇ ਗੁਰੂ ਨੂੰ ਆਪਣੇ ਇਸ ਧਰਤੀ ਨੂੰ ਹਾਜ਼ਰ ਨਾਮਜ਼ਰ ਰੱਖ ਕੇ ਕਹਿੰਦਾ ਨਾ ਮੈਂ ਜਾਤ ਪਾਤ ਨੂੰ ਮੰਨਣ ਵਾਲਾ ਬੰਦਾ ਨਾ ਮੈਂ ਕਿਸੇ ਧਰਮ ਦੇ ਵਿੱਚ ਕੱਟੜ ਆ ਕਿਉਂਕਿ ਜਿੱਥੇ ਗੱਲ ਧਰਮ ਦੀ ਆ ਗਈ ਧਿਆਨ ਨਾਲ ਗੱਲ ਸੁਣ ਲਿਓ ਇੱਕ ਓੰਕਾਰ ਤੋਂ ਗੱਲ ਸ਼ੁਰੂ ਹੁੰਦੀ ਹੈ